ਦਾ ਸਮਾਲ ਸਕੇਲ ਬੈਰਿੰਗ ਮੈਨੂੰਫੈਕਚਰਸ ਐਸੋਸੀਏਸ਼ਨ ਦੀ ਸਲਾਨਾ ਮੀਟਿੰਗ ਗੁਰਾਇਆ 'ਚ ਪ੍ਰਧਾਨ ਹਰਜੀਵਨ ਜੈਨ ਦੀ ਪ੍ਰਧਾਨਗੀ ਹੇਠ ਹੋਟਲ ਸਟੈਲਾ ਵਿਖੇ ਹੋਈ, ਜਿਸ ਵਿੱਚ ਗੁਰਾਇਆ, ਜਲੰਧਰ, ਫਗਵਾੜਾ ਤੋਂ ਇਲਾਵਾ ਹੋਰ ਸ਼ਹਿਰਾਂ ਤੋਂ ਸਨਅਤਕਾਰ ਪਹੁੰਚੇ, ਜਿਨ੍ਹਾਂ ਦਾ ਐਸੋਸੀਏਸ਼ਨ ਵੱਲੋਂ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ। ਮੀਟਿੰਗ ਦੇ ਦੌਰਾਨ ਇੰਡਸਟਰੀ ਨੂੰ ਆ ਰਹੀ ਮੁਸ਼ਕਿਲਾਂ ਅਤੇ ਉਹਨਾਂ ਦੇ ਹੱਲ ਲਈ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਪ੍ਰਧਾਨ ਹਰਜੀਵਨ ਜੈਨ ਨੇ ਕਿਹਾ ਕਿ ਲਾਡੋਵਾਲ ਟੋਲ ਪਲਾਜ਼ਾ, ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਇੱਥੇ ਸਨਅਤਕਾਰਾਂ ਦੀਆਂ ਗੱਡੀਆਂ ਦੇ ਮਹੀਨਾਵਾਰ ਪਾਸ ਨਹੀਂ ਬਣ ਰਹੇ। ਪਹਿਲਾਂ ਵੀ ਇੱਕ ਵਫਦ ਇੱਥੇ ਟੋਲ ਮੈਨੇਜਰ ਨੂੰ ਮਿਲਿਆ ਸੀ, ਜਿਸ ਨੇ ਭਰੋਸਾ ਦਿੱਤਾ ਸੀ ਕਿ 25 ਤੋਂ 27 ਜੂਨ ਦੇ ਵਿੱਚ ਪਾਸ ਬਣਨੇ ਸ਼ੁਰੂ ਹੋ ਜਾਣਗੇ, ਪਰ ਅਜੇ ਤੱਕ ਪਾਸ ਨਹੀਂ ਸ਼ੁਰੂ ਕੀਤੇ ਗਏ, ਜਿਸ ਨਾਲ ਸਨਅਤਕਾਰਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਮੌਕੇ ਫਗਵਾੜਾ ਤੋਂ ਪਹੁੰਚੇ ਅਸ਼ੋਕ ਸੇਠੀ ਨੇ ਕੀ ਕਿਹਾ, ਆਓ ਸੁਣੋ।
ਅੱਜ ਹੋਟਲ ਸਟੈਲਾ 'ਚ ਦਾ ਬਾਲ ਬੈਰਿੰਗ ਐਸੋਸੀਏਸ਼ਨ ਸਮਾਲ ਇੰਡਸਟਰੀਜ਼ ਦੀ ਮੀਟਿੰਗ ਹੋਈ, ਜਿਹਦੇ ਵਿੱਚ ਤਕਰੀਬਨ 70 ਮੈਂਬਰਸ ਨੇ ਹਿੱਸਾ ਲਿਆ। ਇਹਦੇ ਵਿੱਚ ਸਾਡੇ 'ਚ ਅੱਜ ਸਟੇਟ ਬੈਂਕ ਆਫ ਇੰਡੀਆ ਨੇ ਮਿਊਚੁਅਲ ਫੰਡ ਬਾਰੇ ਦੱਸਿਆ। ਉਸ ਤੋਂ ਬਾਅਦ ਸਾਈਬਰ ਸਿਕਿਉਰਿਟੀ ਦੀ ਮੈਡਮ ਈਸ਼ਾ ਠਾਕੁਰ, ਜਿਹੜੀ ਕਿ ਦਿੱਲੀ ਤੋਂ ਆਈ ਹੈ, ਉਹਨਾਂ ਨੇ ਸਾਈਬਰ ਸਿਕਿਉਰਿਟੀ ਬਾਰੇ ਵਿਸਥਾਰ ਨਾਲ ਫੈਕਟਰੀ ਵਿੱਚ ਜਿਹੜੀ ਹੋਣ ਵਾਲੀਆਂ ਕਲਾਕ੍ਰਿਤੀਆਂ ਨੂੰ ਉਜਾਗਰ ਕੀਤਾ, ਕਿੱਦਾਂ ਤੁਸੀਂ ਧੋਖਾ ਖਾ ਸਕਦੇ ਹਾਂ, ਕਿੱਦਾਂ ਬਚੋ, ਕਿੱਦਾਂ ਮੋਬਾਈਲ ਦੇ ਧੋਖੇ ਹੁੰਦੇ ਹਨ, ਇਹਨਾਂ ਸਾਰਿਆਂ ਦਾ ਵਿਸਥਾਰ ਦੇ ਨਾਲ ਦੱਸਿਆ। ਅਸੀਂ ਉਹਨਾਂ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਰੀਆਂ ਫੈਕਟਰੀਜ਼ ਦੀਆਂ ਜਿਹੜੇ ਮੈਂਬਰ ਸੀ, ਉਹਨਾਂ ਨੇ ਆਪਸ ਵਿੱਚ ਡਿਸਕਸ਼ਨ ਕੀਤੀਆਂ, ਆਪਸ ਵਿੱਚ ਡਿਸਕਸ਼ਨ ਕੀਤੀਆਂ ਤੇ ਹੋਰ ਕਾਫੀ ਗੱਲਾਂ ਬਾਤਾਂ ਤੋਂ ਸਾਰੇ ਮੈਂਬਰ ਉਜਾਗਰ ਹੋਏ। ਫਿਰ ਜੋ ਟੋਲ ਸੰਬੰਧੀ ਸਮੱਸਿਆ ਆ ਰਹੀ ਹੈ ਲਾਡੋਵਾਲ ਟਾਵਲ ਤੇ, ਉਹ ਲਾਡੋਵਾਲ ਟੋਲ ਤੇ, ਉਸ ਦੇ ਬਾਰੇ ਵੀ ਡਿਸਕਸ਼ਨ ਕੀਤੀ ਹੈ ਤੇ ਅਸੀਂ ਪਰਸੋਂ ਨੂੰ ਉਹਦੇ ਕੋਲ ਇਕੱਠੇ ਹੋ ਕੇ ਜਾਵਾਂਗੇ ਤੇ ਬੜੇ ਅਫਸਰਾਂ ਨੂੰ ਮਿਲ ਕੇ, ਟੋਲ ਮੈਨੇਜਰ ਨੂੰ ਮਿਲ ਕੇ ਸਮੱਸਿਆ ਦਾ ਹੱਲ ਕਰਾਂਗੇ। Thank you.
The ਸਮਾਲ ਸਕੇਲ ਬੈਰਿੰਗ ਮੈਨੂੰਫੈਕਚਰਸ ਐਸੋਸੀਏਸ਼ਨ ਦੀ ਸਲਾਨਾ ਮੀਟਿੰਗ ਗੁਰਾਇਆ 'ਚ ਪ੍ਰਧਾਨ ਹਰਜੀਵਨ ਜੈਨ ਦੀ ਪ੍ਰਧਾਨਗੀ ਹੇਠ ਹੋਟਲ ਸਟੈਲਾ ਵਿਖੇ ਹੋਈ, ਜਿਸ ਵਿੱਚ ਗੁਰਾਇਆ, ਜਲੰਧਰ, ਫਗਵਾੜਾ ਤੋਂ ਇਲਾਵਾ ਹੋਰ ਸ਼ਹਿਰਾਂ ਤੋਂ ਸਨਅਤਕਾਰ ਪਹੁੰਚੇ, ਜਿਨ੍ਹਾਂ ਦਾ ਐਸੋਸੀਏਸ਼ਨ ਵੱਲੋਂ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ। ਮੀਟਿੰਗ ਦੇ ਦੌਰਾਨ ਇੰਡਸਟਰੀ ਨੂੰ ਆ ਰਹੀ ਮੁਸ਼ਕਿਲਾਂ ਅਤੇ ਉਹਨਾਂ ਦੇ ਹੱਲ ਲਈ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਪ੍ਰਧਾਨ ਹਰਜੀਵਨ ਜੈਨ ਨੇ ਕਿਹਾ ਕਿ ਲਾਡੋਵਾਲ ਟੋਲ ਪਲਾਜ਼ਾ, ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਇੱਥੇ ਸਨਅਤਕਾਰਾਂ ਦੀਆਂ ਗੱਡੀਆਂ ਦੇ ਮਹੀਨਾਵਾਰ ਪਾਸ ਨਹੀਂ ਬਣ ਰਹੇ। ਪਹਿਲਾਂ ਵੀ ਇੱਕ ਵਫਦ ਇੱਥੇ ਟੋਲ ਮੈਨੇਜਰ ਨੂੰ ਮਿਲਿਆ ਸੀ, ਜਿਸ ਨੇ ਭਰੋਸਾ ਦਿੱਤਾ ਸੀ ਕਿ 25 ਤੋਂ 27 ਜੂਨ ਦੇ ਵਿੱਚ ਪਾਸ ਬਣਨੇ ਸ਼ੁਰੂ ਹੋ ਜਾਣਗੇ, ਪਰ ਅਜੇ ਤੱਕ ਪਾਸ ਨਹੀਂ ਸ਼ੁਰੂ ਕੀਤੇ ਗਏ, ਜਿਸ ਨਾਲ ਸਨਅਤਕਾਰਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਮੌਕੇ ਫਗਵਾੜਾ ਤੋਂ ਪਹੁੰਚੇ ਅਸ਼ੋਕ ਸੇਠੀ ਨੇ ਕੀ ਕਿਹਾ, ਆਓ ਸੁਣੋ।
ਅੱਜ ਹੋਟਲ ਸਟੈਲਾ 'ਚ ਦਾ ਬਾਲ ਬੈਰਿੰਗ ਐਸੋਸੀਏਸ਼ਨ ਸਮਾਲ ਇੰਡਸਟਰੀਜ਼ ਦੀ ਮੀਟਿੰਗ ਹੋਈ, ਜਿਹਦੇ ਵਿੱਚ ਤਕਰੀਬਨ 70 ਮੈਂਬਰਸ ਨੇ ਹਿੱਸਾ ਲਿਆ। ਇਹਦੇ ਵਿੱਚ ਸਾਡੇ 'ਚ ਅੱਜ ਸਟੇਟ ਬੈਂਕ ਆਫ ਇੰਡੀਆ ਨੇ ਮਿਊਚੁਅਲ ਫੰਡ ਬਾਰੇ ਦੱਸਿਆ। ਉਸ ਤੋਂ ਬਾਅਦ ਸਾਈਬਰ ਸਿਕਿਉਰਿਟੀ ਦੀ ਮੈਡਮ ਈਸ਼ਾ ਠਾਕੁਰ, ਜਿਹੜੀ ਕਿ ਦਿੱਲੀ ਤੋਂ ਆਈ ਹੈ, ਉਹਨਾਂ ਨੇ ਸਾਈਬਰ ਸਿਕਿਉਰਿਟੀ ਬਾਰੇ ਵਿਸਥਾਰ ਨਾਲ ਫੈਕਟਰੀ ਵਿੱਚ ਜਿਹੜੀ ਹੋਣ ਵਾਲੀਆਂ ਕਲਾਕ੍ਰਿਤੀਆਂ ਨੂੰ ਉਜਾਗਰ ਕੀਤਾ, ਕਿੱਦਾਂ ਤੁਸੀਂ ਧੋਖਾ ਖਾ ਸਕਦੇ ਹਾਂ, ਕਿੱਦਾਂ ਬਚੋ, ਕਿੱਦਾਂ ਮੋਬਾਈਲ ਦੇ ਧੋਖੇ ਹੁੰਦੇ ਹਨ, ਇਹਨਾਂ ਸਾਰਿਆਂ ਦਾ ਵਿਸਥਾਰ ਦੇ ਨਾਲ ਦੱਸਿਆ। ਅਸੀਂ ਉਹਨਾਂ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਰੀਆਂ ਫੈਕਟਰੀਜ਼ ਦੀਆਂ ਜਿਹੜੇ ਮੈਂਬਰ ਸੀ, ਉਹਨਾਂ ਨੇ ਆਪਸ ਵਿੱਚ ਡਿਸਕਸ਼ਨ ਕੀਤੀਆਂ ਤੇ ਹੋਰ ਕਾਫੀ ਗੱਲਾਂ ਬਾਤਾਂ ਤੋਂ ਸਾਰੇ ਮੈਂਬਰ ਉਜਾਗਰ ਹੋਏ। ਫਿਰ ਜੋ ਟੋਲ ਸੰਬੰਧੀ ਸਮੱਸਿਆ ਆ ਰਹੀ ਹੈ ਲਾਡੋਵਾਲ ਟਾਵਲ ਤੇ, ਉਹ ਲਾਡੋਵਾਲ ਟੋਲ ਤੇ, ਉਸ ਦੇ ਬਾਰੇ ਵੀ ਡਿਸਕਸ਼ਨ ਕੀਤੀ ਹੈ ਤੇ ਅਸੀਂ ਪਰਸੋਂ ਨੂੰ ਉਹਦੇ ਕੋਲ ਇਕੱਠੇ ਹੋ ਕੇ ਜਾਵਾਂਗੇ ਤੇ ਬੜੇ ਅਫਸਰਾਂ ਨੂੰ ਮਿਲ ਕੇ, ਟੋਲ ਮੈਨੇਜਰ ਨੂੰ ਮਿਲ ਕੇ ਸਮੱਸਿਆ ਦਾ ਹੱਲ ਕਰਾਂਗੇ। Thank you.